ਬਠਿੰਡਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਠਿੰਡਾ ਦੇ ਅੰਦਰ ਵਾਟਰ ਸਪੋਰਟਸ ਦਾ ਪਹਿਲਾ ਸਟੇਟ ਪੱਧਰਾ ਇਵੈਂਟ ਕਰਵਾਇਆ ਗਿਆ, ਜਿਸ ਦੇ ਵਿੱਚ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ ਤੇ ਵੱਡੀ ਗਿਣਤੀ ਦੇ ਵਿੱਚ ਇਸ ਦੇ ਵਿੱਚ ਆਪਣਾ ਖਿਡਾਰੀਆਂ ਨੇ ਭਾਗ ਲਿਆ। ਅੱਜ ਬਠਿੰਡਾ ਦੇ ਗੋਨਿਆਣਾ ਰੋਡ ਝੀਲਾਂ ਦੇ ਉੱਪਰ ਵਾਟਰ ਸਪੋਰਟਸ ਦਾ ਇੱਕ ਇਵੈਂਟ ਆ ਜਿਹੜਾ ਉਹ ਇੱਥੇ ਆਪਣਾ ਕਰਵਾਇਆ ਗਿਆ, ਜਿਸ ਦੇ ਵਿੱਚ ਇੱਥੇ ਆਪਣਾ ਖਿਡਾਰੀਆਂ ਨੇ ਜਿੱਥੇ ਹਿੱਸਾ ਲਿਆ, ਉੱਥੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ ਤੇ ਉਹਦੇ ਨਾਲ ਨਾਲ ਡੀਆਈਜੀ ਹਰਜੀਤ ਸਿੰਘ ਵੱਲੋਂ ਵੀ ਇਸ ਦੇ ਵਿੱਚ ਸ਼ਿਰਕਤ ਕੀਤੀ ਗਈ। ਇਸ ਦੇ ਵਿੱਚ ਨੈਸ਼ਨਲ ਅਤੇ ਇੰਟਰਨੈਸ਼ਨਲ ਖਿਡਾਰੀਆਂ ਨੇ ਇਸ ਦੇ ਵਿੱਚ ਆਪਣਾ ਇਹਨਾਂ ਵੱਲੋਂ ਆਪਣਾ ਇਹਦੇ ਵਿੱਚ ਭਾਗ ਲਿਆ ਗਿਆ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਗੋਨਿਆਣਾ ਰੋਡ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਇੱਕ ਵਾਟਰ ਸਪੋਰਟਸ ਇੱਕ ਗੇਮ ਹੈ ਜਿਹੜੀ ਉਹ ਕਰਵਾਈ ਗਈ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇੰਟਰਨੈਸ਼ਨਲ ਅਤੇ ਨੈਸ਼ਨਲ ਖਿਡਾਰੀਆਂ ਵੱਲੋਂ ਇਸ ਦੇ ਵਿੱਚ ਹਿੱਸਾ ਲਿਆ ਗਿਆ ਤੇ ਨਾਲ ਇੱਥੇ ਆਏ ਹੋਏ ਮਹਿਮਾਨਾਂ ਨੂੰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਸਨਮਾਨਿਤ ਵੀ ਕੀਤਾ ਗਿਆ।
ਮੇਰਾ ਨਾਮ ਅਮਨਦੀਪ ਕੌਰ ਹੈ, ਮੈਂ ਪੀਆਈਐਸ ਰੋਇੰਗ ਅਕੈਡਮੀ ਰੋਪੜ ਦੀ ਖਿਡਾਰਨ ਹਾਂ। ਸਾਡੇ ਕੋਚ ਗੁਰਵਿੰਦਰ ਸਿੰਘ ਚੀਮਾ ਜੀ ਨੇ ਮੈਨੂੰ ਟੋਟਲ 8 ਸਾਲ ਹੋ ਗਏ ਰੋਇੰਗ ਗੇਮ ਕਰਦੇ ਨੂੰ ਤੇ ਮੈਂ ਹੁਣ ਤੱਕ ਦਾ ਇੰਟਰਨੈਸ਼ਨਲ ਕੰਪੀਟੀਸ਼ਨ ਖੇਡ ਚੁੱਕੀ ਹਾਂ, ਜੋ ਕਿ ਨੀਦਰਲੈਂਡ ਹੋਈ ਸੀਗੀ ਗੇਮ। ਤੇ ਇੱਥੇ ਬਠਿੰਡੇ ਅਸੀਂ ਫਸਟ ਟਾਈਮ ਸਟੇਟ ਖੇਡਣ ਆਏ ਹਾਂ। ਬਠਿੰਡੇ ਪਹਿਲੀ ਵਾਰ ਸਟੇਟ ਹੋ ਰਹੀ ਹੈ। ਇੱਥੇ ਦਾ ਇਕਵਿਪਮੈਂਟ ਬਹੁਤ ਵਧੀਆ ਹੈ, ਟਰੈਕ ਵੀ ਬਹੁਤ ਵਧੀਆ ਹੈ ਤੇ ਸਾਰੀ ਫੈਸਿਲਿਟੀਜ਼ ਹੈਗੀਆਂ ਨੇ ਇੱਥੇ ਤੇ ਸਾਨੂੰ ਇੱਥੇ ਬਹੁਤ ਵਧੀਆ ਲੱਗਿਆ।
ਦੇਖਦੇ ਹਾਂ।
ਰੋਪੜ ਤੋਂ ਮੈਂ ਅੱਜ ਇੱਥੇ ਬਠਿੰਡੇ 'ਚ ਆਇਆ, ਰੋਇੰਗ ਗੇਮ ਦੇ ਇੱਥੇ ਸਟੇਟ ਲੈਵਲ ਹੈ ਜੀ। ਤੇ ਇੱਥੇ ਅੱਜ ਮਾਹੌਲ ਤਾਂ ਕਾਫੀ, ਹਵਾ ਜ਼ਿਆਦਾ ਤੇਜ਼ ਆ ਤੇ ਇੱਥੇ ਅੱਜ ਵੇਖਦੇ ਹਾਂ ਕੀ ਬਣੂਗਾ ਜੀ। ਤੇ ਮੈਂ ਜੀ ਇੰਟਰਨੈਸ਼ਨਲ ਪਲੇਅਰ ਆ, ਚਾਈਨਾ ਖੇਡ ਕੇ ਆਇਆ ਜੀ ਮੈਂ ਏਸ਼ੀਅਨ ਚੈਂਪੀਅਨਸ਼ਿਪ। ਤੇ ਅੱਜ ਹੁਣ ਮੇਰੇ ਦੋ ਇਵੈਂਟ ਨੇ ਜੀ, ਇੱਕ ਸਿੰਗਲ ਸਕਲ ਹੈ ਜੀ, ਇੱਕ ਡਬਲ ਸਕਲ ਹੈ ਜੀ। ਤੇ ਮੇਰਾ ਪਾਰਟਨਰ ਹੈ ਜੀ ਭਵਦੀਪ ਸਿੰਘ ਹੈ ਜੀ। ਅੱਜ ਵੇਖਦੇ ਹਾਂ ਕੀ ਬਣਦਾ ਪ੍ਰੋਗਰਾਮ 'ਚ। ਬਾਕੀ ਇੱਥੇ ਬਹੁਤ ਸੋਹਣਾ ਇੱਥੇ ਲੋਕ ਆਏ ਨੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਆਮ ਪਹਿਲੀ ਵਾਰ ਬਠਿੰਡੇ ਦੇ ਲੋਕਾਂ ਨੂੰ ਇਹ ਜਿਹੜੀ ਚੀਜ਼ ਦੇਖਣ ਨੂੰ ਮਿਲ ਰਹੀ ਹੈ?
ਇਹੀ ਹੈ ਜੀ ਕਿ ਆਪਣੀ ਮਿਹਨਤ ਰੱਖਣ, ਰੋਇੰਗ ਗੇਮ ਜਿਹੜੀ ਅਜੇ ਘੱਟ ਲੋਕ ਜਾਣਦੇ ਨੇ, ਜ਼ਿਆਦਾ ਤੋਂ ਜ਼ਿਆਦਾ ਸਪਰੈਡ ਕਰਨ। ਤੇ ਬਠਿੰਡੇ 'ਚ ਵੀ ਹੁਣ ਰੋਇੰਗ ਸੈਂਟਰ ਸ਼ੁਰੂ ਹੋਣ ਲੱਗਾ ਤੇ ਇੱਥੇ ਲੋਕ ਵੱਧ ਤੋਂ ਵੱਧ ਆਉਣ ਤੇ ਪ੍ਰੈਕਟਿਸ ਕਰਨ ਤੇ ਇੰਟਰਨੈਸ਼ਨਲ ਮੈਡਲ, ਨੈਸ਼ਨਲ ਮੈਡਲ ਲੈਣ।
ਕੀ ਨਾਮ ਹੈ ਜੀ? ਕੀ ਕਹਿਣਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਤਲਵੰਡੀ ਸਾਬੋ ਤੋਂ ਬਿਲੋਂਗ ਕਰਦੇ ਹਾਂ ਅਸੀਂ, ਬਠਿੰਡੇ ਦੇ ਰਹਿਣ ਵਾਲੇ ਹਾਂ ਤੇ ਰੋਇੰਗ ਪਲੇਅਰ ਹਾਂ। ਤੇ ਅਸੀਂ ਇੱਕ ਇੰਟਰਨੈਸ਼ਨਲ ਮੇਰਾ ਗੋਲਡ ਆ, ਤਿੰਨ ਚਾਰ ਸਿਲਵਰ ਆ, ਇੱਕ ਬ੍ਰੌਂਜ਼ ਆ ਜੀ। ਤੇ ਨੈਸ਼ਨਲ ਦੇ ਵਿੱਚ ਅੱਠ ਗੋਲਡ ਆ, ਅੱਠ ਸਿਲਵਰ ਆ ਜੀ ਤੇ ਚਾਰ ਬ੍ਰੌਂਜ਼ ਆ, ਟੋਟਲ 34 ਮੈਡਲ ਨੇ ਜੀ ਹੁਣ ਤੱਕ।
ਅੱਜ ਤੁਸੀਂ ਬਠਿੰਡਾ ਦੀ ਧਰਤੀ ਦੇ ਉੱਤੇ ਤੁਸੀਂ ਅੱਜ ਇਹ ਮਿਲੇ, ਕਿਸ ਤਰ੍ਹਾਂ?
ਸਾਨੂੰ ਬਹੁਤ ਖੁਸ਼ੀ ਹੋਈ ਜੀ, ਮਤਲਬ ਇਹ 4-5 ਸਾਲਾਂ ਦਾ ਪ੍ਰੋਸੈਸ ਚੱਲ ਰਿਹਾ ਸੀ। ਪਹਿਲਾਂ ਵੀ ਡੀਸੀ ਸਾਹਿਬ ਨਾਲ ਵੀ ਆਪਣੀ ਗੱਲ ਹੋਈ ਸੀ, ਪਹਿਲਾਂ ਡੀਐਸਓ ਨਾਲ ਵੀ ਹੋਈ ਸੀਗੀ। ਉਹ ਕਹਿ ਰਹੇ ਸੀਗੇ ਇੱਥੇ ਰੋਇੰਗ ਦੀ ਮਤਲਬ ਨਰਸਰੀ ਸ਼ੁਰੂ ਕਰੀ ਜਾਵੇ ਸਰਕਾਰ, ਜੇ ਥੋੜਾ ਤੁਸੀਂ ਬੋਲੋ ਕੁਛ, ਅਸੀਂ ਤੁਹਾਡੇ ਨਾਲ ਲੱਗ ਕੇ ਵੀ ਓਪਨ ਕਰਕੇ ਕਿ ਕੱਲ ਨੂੰ ਜਿਹੜੇ ਜਵਾਕ ਨੇ, ਜਵਾਕਾਂ ਵਾਸਤੇ ਭਵਿੱਖ ਵਧੀਆ ਹੋ ਜੇ।
इससे पहले आप कहाँ प्रैक्टिस करने जाते थे रोइंग की?
ਇਸ ਤੋਂ ਪਹਿਲਾਂ ਜੀ ਮੈਂ ਰੁੜਕੀ ਵਿੱਚ ਸਟਾਰਟਿੰਗ ਤੇ ਗਿਆ ਗਾ, ਰੁੜਕੀ ਸਟਾਰਟ ਕਰੀ ਹੈ ਜੀ, ਉੱਥੇ ਰੋਇੰਗ ਸਿੱਖੀ ਹੈ। ਉੱਥੇ ਦਲਵੀਰ ਸਰ ਸਾਡਾ ਕੋਚ ਸੀਗੇ, ਅਰਜਨ ਅਵਾਰਡੀ ਨੇ, ਉਹਨਾਂ ਨੇ ਸਿਖਾਇਆ ਤੇ ਅੱਜ ਕੱਲ੍ਹ ਅਸੀਂ ਦੋਨੇ ਮਤਲਬ ਪੂਨੇ ਪ੍ਰੈਕਟਿਸ ਕਰਦੇ ਹਾਂ ਜੀ। ਇਕੱਠੇ ਕੰਪੀਟੀਸ਼ਨ ਖੇਡਦੇ ਹਾਂ, ਇਕੱਠੇ ਮੈਡਲ ਆ ਜੀ। ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ ਇਸ ਚੀਜ਼ ਦੀ, ਕਿਉਂਕਿ ਅੱਜ ਜੇ ਆਪਾਂ ਇੱਥੇ ਨਰਸਰੀ ਖੋਲ੍ਹੀ ਆ, ਮੈਂ ਨਹੀਂ ਕਹਿੰਦਾ ਵੀ ਕੱਲ੍ਹ ਨੂੰ ਮੈਡਲ ਆ ਸਾਡੇ ਆਣਗੇ, ਇੱਕ ਸਾਲ ਚ ਆ ਜਾਣੇ, ਘੱਟ ਤੋਂ ਘੱਟ 2 ਜਾਂ 3 ਸਾਲ ਸਾਨੂੰ ਵੇਟ ਕਰਨਾ ਪਊਗਾ। ਪਹਿਲਾਂ ਆਪਦੀ ਨੀਂਹ ਵਧੀਆ ਬਣਾਵਾਂਗੇ, ਇਹ ਤੋਂ ਬਾਅਦ ਹੀ ਵਧੀਆ ਮੈਡਲ ਲਵਾਂਗੇ ਤੇ ਇਹਦੇ ਰਾਹੀਂ ਇੰਟਰਨੈਸ਼ਨਲ ਓਲੰਪਿਕ ਤੱਕ ਵੀ ਮਤਲਬ ਜਾਵਾਂਗੇ ਜੀ।
जो ये आप यहाँ झील पे बनाई गई है नर्सरी, तो इसकी जो डायमेंशन है, रोइंग जहाँ आप कराते हैं प्रैक्टिस, उससे कम है या ज्यादा है?
ਹਾਂਜੀ। ਨਹੀਂ, ਸਾਡੇ ਉਹ ਇੰਟਰਨੈਸ਼ਨਲ ਕੋਰਸ ਆ ਜੀ। ਇਹ ਹੌਲੀ ਹੌਲੀ ਮਤਲਬ ਜੇ ਆਪਾਂ ਦੋਨਾਂ ਨੂੰ ਮਿਲਾ ਕੇ ਫੇਰ ਸੇਮ ਬਣ ਸਕਦਾ, ਥੋੜ੍ਹਾ ਜਿਹਾ ਹੋਰ ਸਾਨੂੰ ਏਰੀਆ ਵਧਾਉਣਾ ਪੈਣਾ। ਇਹਦੇ ਵਿੱਚ ਸਾਨੂੰ ਬੋਟਸ ਦੀ ਹੋਰ ਲੋੜ ਪਊਗੀ ਜੀ, ਬੋਟ ਇਕਵਿਪਮੈਂਟ ਬਹੁਤ ਆ, ਜਿਮ ਦੀ ਲੋੜ ਪੈਂਦੀ ਆ ਤੇ ਕੋਚਸ ਦੀ ਵੀ ਲੋੜ ਪਊਗੀ, ਸਾਰਾ ਕੁਝ ਸਾਨੂੰ ਚਾਹੀਦਾ। ਹੌਲੀ ਹੌਲੀ ਅਸੀਂ ਪਲੇਅਰ ਇਕੱਠੇ ਕਰਾਂਗੇ, ਫੇਰ ਹੀ ਇਕਜੁੱਟ ਇੱਕ ਵਧੀਆ ਕਲੱਬ ਬਣਾ ਸਕਦੇ ਹਾਂ।
ਮੇਰਾ ਨਾਮ ਜੈਸਮੀਨ ਕੌਰ ਹੈ। ਮੈਂ PIS Ropar rowing academy ਵਿੱਚ ਪ੍ਰੈਕਟਿਸ ਕਰਦੀ ਹਾਂ। ਮੈਨੂੰ 7 ਸਾਲ ਹੋ ਗਏ ਨੇ ਰੋਇੰਗ ਗੇਮ ਕਰਦੇ ਹੋਏ ਨੂੰ ਔਰ ਮੈਂ ਅੱਜ ਨੈਸ਼ਨਲ ਮੈਡਲਿਸਟ ਹਾਂ, ਸੀਨੀਅਰ ਨੈਸ਼ਨਲ ਮੈਡਲਿਸਟ। ਤੇ ਮੈਨੂੰ ਇਹ ਗੇਮ ਦੇ ਵਿੱਚ ਇੰਨਾ ਕੁ ਜ਼ਿਆਦਾ ਵਧੀਆ ਪਲੈਟਫਾਰਮ ਮਿਲਿਆ ਕਿ ਜੋ ਮੈਂ ਕਦੇ ਆਪਣੇ ਘਰ ਰਹਿ ਕੇ ਸੋਚ ਵੀ ਨਹੀਂ ਸਕਦੀ ਸੀ। ਮੇਰੇ ਕੋਚ ਦੀ ਇੰਨੀ ਮਿਹਨਤ ਕਰਕੇ ਅੱਜ ਮੈਂ ਇਸ ਪਲੈਟਫਾਰਮ 'ਤੇ ਹਾਂ ਤੇ ਮੈਂ ਇਹੀ ਚਾਹੁੰਦੀ ਹਾਂ ਕਿ ਸਾਰੇ ਬੱਚਿਆਂ ਨੂੰ, ਹਰ ਇੱਕ ਪੇਰੈਂਟਸ ਨੂੰ ਆਪਣੀ ਲੜਕੀਆਂ ਨੂੰ ਮੌਕਾ ਦੇਣਾ ਚਾਹੀਦਾ ਹੈ ਤਾਂ ਕਿ ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਮਿਲੇ, ਕੋਈ ਵਧੀਆ ਪਲੈਟਫਾਰਮ ਮਿਲੇ ਤੇ ਉਹ ਸਪੋਰਟਸ ਦੇ ਵਿੱਚ ਅੱਗੇ ਜਾਣ, ਆਪਣੇ ਦੇਸ਼ ਦਾ, ਆਪਣੇ ਘਰ ਦਾ ਨਾਮ ਰੌਸ਼ਨ ਕਰੇ। ਤੇ ਜੇ ਜਿਸ ਟਾਈਮ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਿੰਨਾ ਕਿ ਹਰ ਇੱਕ ਛੋਟਾ ਛੋਟਾ ਬੱਚਾ ਨਸ਼ਿਆਂ ਦੇ ਵਿੱਚ ਵੱਧ ਤੋਂ ਵੱਧ ਪੈ ਰਿਹਾ ਹੈ, ਉਹਦੇ ਨਾਲ ਆਪਣਾ ਜਿਹੜਾ ਯੂਥ ਹੈ ਉਹ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਹੈ। ਤੇ ਇਸ ਕਰਕੇ ਆਪਣੇ ਪੇਰੈਂਟਸ ਨੂੰ ਹਰ ਇੱਕ ਦੇ ਪੇਰੈਂਟਸ ਨੂੰ ਸੋਚਣਾ ਚਾਹੀਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਕਿਸੇ ਨਾ ਕਿਸੇ ਗੇਮ ਦੇ ਵਿੱਚ ਪਾਉਣ ਜਾਂ ਫਿਰ ਕੋਈ ਸਟੱਡੀ ਦੇ ਵਿੱਚ ਵਧੀਆ ਰੱਖਣ ਕਿ ਉਹਨਾਂ ਦਾ ਜਿਹੜਾ ਫਿਊਚਰ ਹੈ ਉਹ ਖਰਾਬ ਨਾ ਹੋਵੇ ਤੇ ਉਹਨਾਂ ਨੂੰ ਇੱਕ ਵਧੀਆ ਪਲੈਟਫਾਰਮ ਮਿਲੇ ਤਾਂ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਣ।
ਅੱਜ ਦੀ ਜਿਹੜਾ ਇਹ ਪ੍ਰੋਗਰਾਮ ਹੈ, ਇਹ 16ਵਾਂ ਜਿਹੜਾ ਆਪਣਾ ਰੋਇੰਗ ਕੰਪੀਟੀਸ਼ਨ ਹੈ ਜੂਨੀਅਰ ਤੇ ਸੀਨੀਅਰ ਸਟੇਟ ਲੈਵਲ ਦਾ, ਉਹਦੀ ਅੱਜ ਆਪਾਂ ਇੱਥੇ ਉਦਘਾਟਨ ਕੀਤਾ ਹੈ। ਤੇ ਇਹ ਬਠਿੰਡਾ ਦੀ ਹਿਸਟਰੀ ਵਿੱਚ ਪਹਿਲੀ ਵਾਰ ਹੈ ਕਿ ਆਪਾਂ ਕਿਸੇ ਵੀ ਤਰੀਕੇ ਦਾ ਜਿਹੜਾ ਵਾਟਰ ਸਪੋਰਟਸ ਦੇ ਸੰਬੰਧ ਵਿੱਚ ਸਟੇਟ ਲੈਵਲ ਦਾ ਕੋਈ ਇਵੈਂਟ ਜਿਹੜਾ ਹੈਗਾ ਉਹ ਕਰਾ ਰਹੇ ਹਾਂ। ਇਹ ਬਠਿੰਡਾ ਲੇਕ ਸਾਡੇ ਵਾਸਤੇ ਇੱਕ ਬੜਾ ਵਰਦਾਨ ਹੈ ਤੇ ਉਹਨੂੰ ਦੇਖਦੇ ਹੋਏ ਇਸ ਵਾਰ ਆਪਾਂ ਸਰਕਾਰ ਤੋਂ ਬੇਨਤੀ ਕੀਤੀ ਸੀ ਕਿ ਇਸ ਵਾਰ ਜਿਹੜੀ ਇਹ ਸਟੇਟ ਗੇਮਸ ਹੈ, ਇਹ ਸਾਨੂੰ ਜਿਹੜੀ ਹੈਗੀ ਹੈ ਤੁਸੀਂ ਕਰਨ ਦੀ ਪ੍ਰਵਾਨਗੀ ਦੇ ਦਿਓ। ਤੇ ਨਾਲ ਹੀ ਸਰਕਾਰ ਨੇ ਇੱਥੇ ਰੋਇੰਗ ਦਾ ਇੱਕ ਨਰਸਰੀ ਬਣਾਉਣ ਦੀ ਵੀ ਜਿਹੜੀ ਹੈਗੀ ਹੈ ਉਹ ਪ੍ਰਵਾਨਗੀ ਦਿੱਤੀ ਹੈਗੀ ਹੈ। ਤੇ ਬਠਿੰਡਾ ਸ਼ਹਿਰ ਦੇ ਜਿਹੜੇ ਬੱਚੇ ਹੈ, ਉਹਨਾਂ ਦੇ ਵਾਸਤੇ ਇਹ ਬਹੁਤ ਖੁਸ਼ਖਬਰੀ ਹੈਗੀ ਹੈ ਕਿ ਇਹ ਫੈਸਿਲਿਟੀ ਇੱਥੇ
ਰਾਜੂ ਢੱਡੂ ਜੀ, ਉਹਨਾਂ ਬੇਨਤੀ ਹੈ।
ਇੱਥੇ ਜਿਹੜੀ ਇਹ ਫੈਸਿਲਿਟੀ ਅਵੇਲੇਬਲ ਹੋ ਜਾਏਗੀ ਤੇ ਉਸ ਤੋਂ ਬਾਅਦ ਆਪਣੇ ਬੱਚੇ ਜਿਹੜੇ ਹੈਗੇ ਹੈ, ਜਿਹੜੇ ਇੰਟਰਨੈਸ਼ਨਲ ਪੱਧਰ ਦੇ ਵਾਟਰ ਸਪੋਰਟਸ ਦੇ ਖੇਡ ਨੇ, ਉਹ ਆਪਾਂ ਇੱਥੇ ਜਿਹੜਾ ਉਹਨਾਂ ਤੋਂ ਤਿਆਰ ਕਰ ਪਾਵਾਂਗੇ ਤੇ ਉਹਨਾਂ ਦੇ ਵਾਸਤੇ ਇੱਥੇ ਕੋਚ ਜਿਹੜੇ ਹੈਗੇ ਉਹ ਅਵੇਲੇਬਲ ਰਹਿਣਗੇ। ਇਹ ਅੱਜ ਇੱਕ ਨਵੀਂ ਸ਼ੁਰੂਆਤ ਹੈਗੀ ਹੈ ਤੇ ਇਹਦੇ ਨਾਲ ਨਾਲ ਜਿਹੜੀ ਬਾਕੀ ਖੇਡਾਂ ਨੇ, ਉਹਦੇ ਵੱਲ ਵੀ ਆਪਾਂ ਜਿਹੜਾ ਹੈਗਾ ਧਿਆਨ ਦੇ ਰਹੇ ਹਾਂ। ਪਰ ਮੈਂ ਸਮਝਦਾ ਕਿ ਇਸ ਤੋਂ ਵਧੀਆ ਨਹੀਂ ਹੋ ਸਕਦਾ ਸੀ, ਕਿਉਂਕਿ ਕਾਫੀ ਸਮੇਂ ਤੋਂ ਜਿਹੜੇ ਸਿਟੀ ਦੇ ਵਸਨੀਕ ਸੀਗੇ, ਉਹਨਾਂ ਦੀ ਵੀ ਡਿਮਾਂਡ ਸੀਗੀ ਕਿ ਆਪਾਂ ਲੇਕਸ ਦਾ ਜਿਹੜਾ ਹੈਗਾ ਵਾਟਰ ਸਪੋਰਟਸ ਦੇ ਲਈ ਜ਼ਰੂਰ ਇਸਤੇਮਾਲ ਕਰੀਏ ਤੇ ਸਰਕਾਰ ਨੇ ਬੇਨਤੀ ਪ੍ਰਵਾਨ ਕਰਦੇ ਹੋਏ ਮਾਨਯੋਗ ਮੁੱਖ ਮੰਤਰੀ ਜੀ ਨੇ ਇਹਦੇ ਵਾਸਤੇ ਇੱਥੇ ਜਿਹੜਾ ਹੈਗਾ ਆਪਾਂ ਨੂੰ ਇੱਕ ਨਰਸਰੀ ਦੀ ਜਿਹੜੀ ਹੈਗੀ ਹੈ ਸਥਾਪਨਾ ਦੀ ਪ੍ਰਵਾਨਗੀ ਦੇ ਦਿੱਤੀ।
ਸਰ, ਕਿੰਨੀਆਂ ਟੀਮਾਂ ਆਈਆਂ, ਕਿੱਥੋਂ ਟੀਮਾਂ ਨੇ?
ਇਹ ਜਿਹੜੇ ਹੈਗੇ ਲਗਭਗ 150 ਦੇ ਕਰੀਬ ਬੱਚੇ ਆਪਣੇ ਜਿਹੜੇ ਹੈਗੇ ਆ, ਆਲਮੋਸਟ ਸਾਰੇ ਜਿਹੜੇ ਜ਼ਿਲ੍ਹੇ ਨੇ ਉੱਥੋਂ ਇੱਥੇ ਜਿਹੜੇ ਆਏ ਨੇ। ਤੇ ਇਹਦੇ ਵਿੱਚ ਕਈ ਸਾਰੇ ਜਿਹੜੇ ਆਪਣੇ ਇਸ ਵਾਰ ਜਿਹੜੀ ਆਪਣੀ ਬੋਟਸ ਵਗੈਰਾ ਸਾਰੀ ਪ੍ਰੋਵਾਈਡ ਕਰਵਾਈ ਹੈ, ਇਹ ਰੋਪੜ ਤੋਂ ਆਪਾਂ ਜਿਹੜਾ ਹੈਗਾ ਉੱਥੇ ਤੋਂ ਮੰਗਾਈਆਂ ਨੇ। ਆਪਣੀ ਜਿਹੜੀ ਹੁਣ ਨਵੀਂ ਨਰਸਰੀ ਬਣਨੀ ਹੈ, ਉਹਦੀ ਇਨਫਰਾਸਟ੍ਰਕਚਰ ਦੇ ਵਾਸਤੇ ਆਪਾਂ ਐਸਟੀਮੇਟਸ ਬਣਾ ਕੇ ਭੇਜੇ ਹੋਏ ਨੇ। ਉਹ ਇਸ ਸਾਲ ਆਪਣੀ ਜਿਹੜੀ ਆਪਣੀ ਬੋਟਸ ਹੈਗੀ ਆ, ਉਹ ਆਪਾਂ ਪ੍ਰੋਕਿਉਰ ਕਰਕੇ ਇੱਥੇ ਪਰਮਨੈਂਟ ਐਸਟੈਬਲਿਸ਼ ਕਰਨਾ।
ਔਰ ਹੋਰ ਝੀਲ ਆ ਜਿਹੜੀ, ਉਹਨੂੰ ਵੀ ਨਾਲ ਜੋੜਿਆ ਜਾ ਸਕਦਾ?
ਆਪਣਾ ਜਿਹੜਾ ਮਕਸਦ ਹੈ ਉਹ ਇਹ ਹੈ ਕਿ ਹਾਲ ਦੀ ਘੜੀ ਤੇ ਸਟੇਟ ਲੈਵਲ ਦੀ ਚੈਂਪੀਅਨਸ਼ਿਪ ਚੱਲ ਰਹੀ ਹੈ, ਪਰ ਆਪਾਂ ਇਹ ਚਾਹੁੰਦੇ ਹਾਂ ਕਿ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਦੀ ਜਿਹੜੀ ਚੈਂਪੀਅਨਸ਼ਿਪਸ ਹੈ ਉਹ ਵੀ ਇੱਥੇ ਹੋ ਸਕਣ। ਉਹਦੇ ਵਾਸਤੇ ਜਿਹੜਾ ਝੀਲ 2 ਹੈਗੀ ਹੈ, ਝੀਲ ਨੰਬਰ 2 ਤੇ 3, ਇਹਨਾਂ ਨੂੰ ਆਪਾਂ ਜੋੜਨ ਦੀ ਆਪਣੀ ਕੋਸ਼ਿਸ਼ ਹੈ ਕਿ ਉਹਦੇ ਵਿੱਚ ਬਹੁਤ ਸਾਰਾ ਨਹੀਂ, ਬਹੁਤ ਇੱਕ ਛੋਟਾ ਸਾ ਸਟ੍ਰੈਚ ਸਾਨੂੰ ਜਿਹੜਾ ਹੈਗਾ ਉਹ ਤਿਆਰ ਕਰਨਾ ਪਵੇਗਾ। ਉਹਦਾ ਵੀ ਆਪਾਂ ਸੈਪਰੇਟ ਐਸਟੀਮੇਟ ਬਣਾ ਰਹੇ ਹਾਂ ਤੇ ਇਹਨੂੰ ਆਪਾਂ ਜੋੜ ਕੇ ਇਹਨੂੰ ਇੰਟਰਨੈਸ਼ਨਲ ਪੱਧਰ ਦਾ ਰੋਇੰਗ ਕੰਪੀਟੀਸ਼ਨ ਦੇ ਵਾਸਤੇ ਤਿਆਰ ਕਰਾਂਗੇ।
ਕੀ ਮੈਸੇਜ ਹੈ ਨੌਜਵਾਨਾਂ ਨੂੰ ਖਾਸ ਕਰਕੇ?
ਦੇਖੋ, ਪੰਜਾਬ ਦਾ ਨੌਜਵਾਨ ਜਿਹੜਾ ਹੈਗਾ ਅੱਜ ਦੀ ਡੇਟ ਵਿੱਚ ਇੱਕ ਬਹੁਤ ਵੱਡਾ ਜਿਹੜਾ ਆਪਣਾ ਮਸਲਾ ਹੈ ਉਹ ਨਸ਼ਿਆਂ ਦਾ ਜਿਹੜਾ ਮਸਲਾ ਹੈ ਉਹਦੇ ਨਾਲ ਜੂਝ ਰਿਹਾ ਹੈ। ਪੰਜਾਬ ਸਾਰਾ ਹੀ ਉਹਦੇ ਨਾਲ ਜੂਝ ਰਿਹਾ ਹੈ। ਸਰਕਾਰ ਆਪਣੀ ਤਰਫੋਂ ਇੱਕ ਜੰਗ ਜਿਹੜੀ ਹੈਗੀ ਹੈ ਉਹ ਨਸ਼ਿਆਂ ਦੇ ਵਿਰੁੱਧ ਛੇੜੀ ਹੋਈ ਹੈ, ਪਰ ਉਹਦੇ ਨਾਲ ਨਾਲ ਜਿਵੇਂ ਕਿਹਾ ਕਿ ਪੜ੍ਹਾਈ ਦੇ ਨਾਲ ਨਾਲ ਆਪਾਂ ਨੂੰ ਜੇ ਇਹ ਬੱਚੇ ਹੈਗੇ ਆ, ਇਹਨਾਂ ਦੀ ਐਨਰਜੀ ਨੂੰ ਖੇਡਾਂ ਦੇ ਵੱਲ ਵੀ ਲੈ ਕੇ ਜਾਣਾ ਚਾਹੀਦਾ ਹੈ। ਤੇ ਪਿਛਲੇ ਸਾਲ ਵੀ, ਪਿਛਲੇ 2 ਸਾਲਾਂ ਤੋਂ ਤੁਸੀਂ ਦੇਖ ਰਹੇ ਹੋ ਕਿ ਖੇਡਾਂ ਪੰਜਾਬ ਵਤਨ ਦੀਆਂ ਜਿਹੜਾ ਹੈਗਾ ਆਪਾਂ ਕਰ ਰਹੇ ਹਾਂ। ਤੇ ਹੁਣ ਇਸ ਵਾਰ ਜਿਹੜਾ ਹੈਗਾ ਆਪਾਂ ਉਹਨੂੰ ਹੋਰ ਵੀ ਅੱਗੇ ਲੈ ਜਾ ਕੇ ਹਰ ਇੱਕ ਪਿੰਡ ਵਿੱਚ ਜਾ ਕੇ ਹਰ ਇੱਕ ਪਿੰਡ ਦੇ ਵਾਸਤੇ ਉਹਦੀ ਕੀ ਗੇਮ ਹੋਣੀ ਚਾਹੀਦੀ ਹੈ, ਉਹਦੇ ਵਾਸਤੇ ਗਰਾਊਂਡਸ ਤਿਆਰ ਕਰ ਰਹੇ ਹਾਂ। ਤੇ ਇਹਦੇ ਬਾਅਦ ਆਪਾਂ ਹਰ ਇੱਕ ਪਿੰਡ ਦੇ ਯੂਥ ਦੇ ਨਾਲ ਵੀ ਮੀਟਿੰਗਸ ਕਰਾਂਗੇ ਤੇ ਉਹਨਾਂ ਦੀ ਜਿਹੜੀ ਰਿਕੁਆਇਰਮੈਂਟਸ ਹੈ, ਭਾਵੇਂ ਉਹ ਲਾਇਬ੍ਰੇਰੀ ਹੋਵੇ, ਜਿਮ ਹੋਵੇ, ਭਾਵੇਂ ਉਹ ਕਿਸੇ ਖੇਡ ਦਾ ਸਮਾਨ ਹੋਵੇ, ਉਹ ਵੀ ਉਹਨਾਂ ਨੂੰ ਮੁਹੱਈਆ ਕਰਾਵਾਂਗੇ ਤਾਂ ਜੋ ਬੱਚੇ ਜਿਹੜੇ ਹੈਗੇ ਆ ਉਹ ਨਸ਼ੇ ਨੂੰ ਛੱਡ ਕੇ ਖੇਡਾਂ ਦੇ ਵੱਲ ਜਿਹੜੇ ਹੈਗੇ ਆ ਉਹ ਉਹਨਾਂ ਦਾ ਰੁਝਾਨ ਬਣ ਜਾਵੇ। Thank.